ਮੈਨੂੰ ਤਾਂ ਇਹ ਲੱਗਦਾ ਵੀ ਕਿਸਮਤ ਦੇ ਵਿੱਚ ਹੈ ਨਹੀਂ ਸੁੱਖ, ਹੈ ਨਹੀਂ। ਬੰਦੇ ਬੰਦੇ ਦਾ ਚਲੋ ਹੁੰਦਾ ਸਭ ਨੂੰ, ਇੱਕ ਬੇਟਾ ਚਲੋ ਵਧੀਆ, ਪਰ ਨਹੀਂ, ਮੇਰੀ ਤਾਂ ਲਾਈਫ ਖਰਾਬ ਆ, ਮੇਰੀ ਤਾਂ ਜ਼ਿੰਦਗੀ ਬਹੁਤ ਖਰਾਬ ਹੋ ਗਈ। ਇਸ਼ਕ ਉਸ਼ਕ ਤਾਂ ਕੁਛ ਨਹੀਂ ਹੈਗਾ, ਬੇਕਾਰ ਚੀਜ਼ ਆ। ਬੰਦੇ ਨੂੰ ਪਤਾ ਕੀ ਗੱਲ ਆ, ਬਰਬਾਦ ਕਰਨ ਵਾਲੀ ਚੀਜ਼ ਕਰ ਦਿੰਦਾ। ਤਿੰਨ ਚਾਰ ਸਾਲ ਹੋ ਗਏ ਸੀ ਮੇਰੀ ਮਤਲਬ ਮੈਰਿਜ ਹੋਈ ਨੂੰ, ਦੋ ਤਿੰਨ ਸਾਲ ਮੈਂ ਉੱਥੇ ਰਹੀ ਹਾਂ।
ਹੂੰ।
ਸਾਡੀ ਤਾਂ ਬਦਦੁਆ ਬਹੁਤ ਭੈੜੀ ਹੈਗੀ, ਤੁਹਾਨੂੰ ਮੈਂ ਸਹੀ ਦੱਸਾਂ, ਅਸੀਂ ਤਾਂ ਕਿਸੇ ਨੂੰ ਡਰਦੇ ਦਿੰਦੇ ਹੀ ਨਹੀਂਗੇ।
ਅੱਛਾ ਜੀ, ਮੈਂ ਮੈਂ ਜਾਂਦੇ ਜਾਂਦੇ ਇੱਕ ਦੋ ਮੇਰੇ ਮਨ 'ਚ ਹੋਰ ਗੱਲਾਂ ਨੇ ਵੀ ਤੁਹਾਡੇ ਬਾਰੇ ਇਹ ਕਹਿੰਦੇ ਵੀ ਝੱਲੀ ਜੀ ਕੁੜੀ ਹੈ, ਝੱਲੀ ਜੀ ਕੁੜੀ ਲਈ ਇਸ਼ਕ ਕੀ ਹੈ?
ਬਈ ਮੈਂ ਤਾਂ ਕੀਤਾ ਇਸ਼ਕ, ਸੱਚੀ ਤੁਹਾਨੂੰ ਦੱਸਾਂ ਤੇ, ਪਰ ਮੈਨੂੰ ਤਾਂ ਨਾ ਆਹੀ ਕਾਰਨ ਮੇਰਾ ਹੈਗਾ ਪਿੱਛੇ, ਚਲੋ ਮੇਰਾ ਵਧੀਆ ਸਿਸਟਮ ਚੱਲ ਰਿਹਾ ਸੀਗਾ, ਠੀਕ ਆ, ਤੁਸੀਂ ਕਹੋਗੇ ਚਲੋ ਜੋ ਗੱਲ ਹੁੰਦੀ ਹੈ, ਚਲੋ ਪੁੱਛਿਆ ਹੈ ਨਾ ਚੀਜ਼ ਨੂੰ, ਮੈਂ ਕਹਾਂ ਵੀ ਮੇਰੇ ਕੋਲ ਤਾਂ ਇਸ ਚੀਜ਼ ਦਾ ਜਵਾਬ ਨਹੀਂ, ਪਰ ਜਿਹੜੇ ਬੰਦੇ ਨੂੰ ਦਿਲ 'ਤੇ ਲੱਗੀਆਂ ਹੋਣ ਨਾ, ਅਤੇ ਪਰ ਮੈਂ ਕਹਿੰਦੀ ਹਾਂ ਤਾਂ ਇਸ਼ਕ ਉਸ਼ਕ ਤਾਂ ਕੁਛ ਨਹੀਂ ਹੈਗਾ, ਬੇਕਾਰ ਚੀਜ਼ ਆ।
ਹੂੰ। ਹੂੰ। ਹੂੰ, ਬਿਲਕੁਲ। ਹੂੰ।
ਬੰਦੇ ਨੂੰ ਪਤਾ ਕੀ ਗੱਲ ਆ, ਬਰਬਾਦ ਕਰਨ ਵਾਲੀ ਚੀਜ਼ ਕਰ ਦਿੰਦਾ।
ਹੂੰ।
ਕਿਉਂਕਿ ਮੈਂ ਅਸੀਂ ਕਦੇ ਉਲਾਂਭਾ ਲੈਤਾ ਨਹੀਂ ਗਿਆ। ਚਲੋ ਹੁਣ ਮੇਰੀ ਲਾਈਫ ਇੱਦਾਂ ਦੀ ਆ ਗਈ, ਚਲੋ ਮੈਨੂੰ ਬਹੁਤ ਕੁਛ ਕਹਿਣਗੇ ਲੋਕ, ਕਮੈਂਟਾਂ 'ਚ ਵੀ ਬੋਲਣਗੇ ਫਲਾਨੀ ਗੱਲ ਇੱਦਾਂ ਧਮਕਾ, ਚਲੋ ਸਾਰੇ ਪਾਸੇ ਗੱਲ ਜੋ ਵੀ ਆ, ਮੈਂ ਆਪਦੇ ਮੂੰਹ ਨਹੀਂ ਕਹਿਣਾ ਚਾਹੁੰਦੀ, ਪਰ ਇਹ ਕੁਛ ਨਹੀਂ ਹੈਗਾ ਜੇ ਆਪਾਂ ਦਿਲ ਤੋਂ ਚੱਲਦੇ ਹਾਂ। ਜਿਹੜਾ ਬੰਦਾ ਮੈਂ ਕਹਿੰਦੀ ਦਿਲ ਤੋਂ ਚੱਲਦਾ ਨਾ, ਝੱਲਾ ਹੋਊਗਾ, ਠੀਕ ਆ, ਉਹੀ ਬੰਦਾ ਧੋਖਾ ਖਾਂਦਾ।
ਹੂੰ।
ਜੋ ਕੋਈ ਬੰਦਾ ਕਿਸੇ ਨੂੰ ਹੈ ਨਾ ਵੀ ਇੱਕ ਪਰਿਵਾਰ ਤੱਕ ਸਾਰਾ ਕੁਛ ਪਤਾ ਲੱਗ ਪਤਾ ਹੋਵੇ, ਠੀਕ ਆ, ਫਿਰ ਵੀ ਮਤਲਬ ਜ਼ਿੰਦਗੀ ਕਿਸੇ ਪਿੱਛੇ ਆਪਾਂ ਆਪਦੀ ਖਰਾਬ ਕਰ ਲਈ, ਅਗਲਾ ਬੰਦਾ ਕਦਰ ਨਾ ਕਰੇ, ਤਾਂ ਫਿਰ ਉਸ ਥਾਂ 'ਤੇ ਦੁੱਖ ਲੱਗਦਾ।
ਹੂੰ। ਠੀਕ ਹੈ।
ਹੁਣ ਤਾਂ ਮੈਨੂੰ ਐਂ, ਮੈਂ ਤਾਂ ਕਿਸੇ 'ਤੇ ਯਕੀਨ ਨਹੀਂ ਕਰਦੀ। ਮੈਨੂੰ ਇੰਨੇ ਸੋਸ਼ਲ ਮੀਡੀਆ 'ਤੇ ਲੋਕਾਂ ਦੇ ਕਮੈ, ਮੈਂ ਉਹਨਾਂ ਦੇ ਜਵਾਬ ਦਿੰਦੀ ਹਾਂ ਜਿਹੜਾ ਮੈਨੂੰ ਕਹੇ ਵੀ ਰਫਤਾਰ ਵੀ ਗਾਣਾ ਕਰਨਾ, ਵੀ ਹਾਂਜੀ ਕੋਈ ਗੱਲ ਨਹੀਂ ਕਰ ਲਾਂਗੇ।
ਹੂੰ।
ਮੈਂ ਕਿਸੇ ਦਾ ਹੈਲੋ ਹਾਏ ਦਾ ਜਵਾਬ ਹੀ ਨਹੀਂ ਦਿੰਦੀ। ਮੈਂ ਨਾ ਮੈਂ ਚੰਡੀਗੜ੍ਹ 'ਚ ਮੈਂ ਕਹਾਂ, ਮੈਨੂੰ ਕੋਈ ਇਹ ਕਵੇ ਵੀ ਰਫਤਾਰ ਤਾਂ ਇੱਥੇ ਤੁਰੀ ਫਿਰਦੀ ਜੀ Afsana Khan ਦੀ ਭੈਣ, ਜਾਂ ਥ੍ਰੀ ਬੀ ਟੂ 'ਚ ਦੇਖੀ ਸੀ ਤਾਂ ਆਹ ਫਿਰਦੀ, ਮੈਨੂੰ ਕੋਈ ਕਹਿ ਨਹੀਂ ਸਕਦਾ।
ਹੂੰ। ਹੂੰ।
ਠੀਕ ਹੈ, ਮੈਂ ਆਪਦੇ ਪਿੰਡ 'ਚ ਘੁੰਮਦੀ ਹਾਂ, ਜੋ ਵੀ ਆ ਆਪਾਂ ਇੱਕ ਸਾਈਡ ਦੇ ਹੈਗੇ ਆ, ਕੋਈ ਇਹ ਨਹੀਂ ਆਪਾਂ ਨੂੰ ਕੋਈ ਕਹੂਗਾ ਮੇਰੇ ਕਰੈਕਟਰ 'ਤੇ ਆਖੂਗਾ। ਚਲੋ ਮੈਂ ਰੀਲਾਂ ਪਾਉਣੀ ਆ, ਕੱਪੜੇ ਲੀੜੇ ਨੂੰ ਦੇਖ ਲਾ ਲਾ ਲਓ, ਜਿਹੜਾ ਮੈਂ ਕਹਿੰਦੀ ਕੱਪੜਾ ਜਿਹੜਾ ਇੱਦਾਂ ਦਾ ਪਾਉਂਦਾ ਉਹ ਕੋਈ ਮਾੜਾ ਨਹੀਂ ਹੁੰਦਾ ਗਾ।
ਹੂੰ।
ਕਈ ਦੇਖ ਲਓ ਇੱਦਾਂ ਦੇ ਹੁੰਦੇ ਹੈਗੇ ਵੀ ਘਰ 'ਚ ਬੈਠੇ ਹੀ ਸਾਰਾ ਸਿਸਟਮ ਖਰਾਬ ਹੋ ਜਾਂਦਾ ਗਾ, ਕੋਈ ਭੱਜਣ, ਹਾਂ ਉਹ ਚੀਜ਼ ਹੁੰਦੀ ਆ।
ਹੂੰ। ਮੂੰਹ ਤੇ ਰਾਮ ਰਾਮ, ਬਗਲ 'ਚ ਛੁਰੀ। ਠੀਕ ਹੈ।
ਅਤੇ ਮੇਰੀ ਤਾਂ ਲਾਈਫ ਬਹੁਤ ਗੰਦੀ, ਮੈਂ ਤਾਂ ਚ ਪੰਜ ਸਾਲ ਤਾਂ ਮੇਰੇ ਇੰਨੇ ਕੁ ਜ਼ਿਆਦਾ ਖਰਾਬ ਹੋ ਗਏ। ਮੇਰਾ ਵਧੀਆ ਚਲੋ ਵੀਜ਼ੇ ਵੂਜ਼ੇ ਲੱਗੇ ਸੀ ਬਾਹਰ ਦੇ, ਉਸ ਚੱਕਰ ਦੇ ਵਿੱਚ ਮੇਰਾ ਸਾਰਾ ਕੁਛ ਹੀ ਖਤਮ ਹੋ ਗਿਆ।
ਹੂੰ। ਠੀਕ ਹੈ।
ਮਤਲਬ ਹੁਣ ਮੈਂ ਧਿਆਨ ਦਿੱਤਾ ਇਹ ਚੀਜ਼ਾਂ ਥੋੜ੍ਹਾ ਜਿਹਾ, ਜਦੋਂ ਬੰਦੇ ਨੂੰ ਸੱਟ ਲੱਗਦੀ ਹੈ, ਸਮਝ ਲੱਗਦੀ ਆ। ਪਹਿਲਾਂ ਤਾਂ ਅਗਲਾ ਚਲੋ ਇਹ ਇਸ ਚੀਜ਼ ਦੇ ਵਿੱਚ ਜਦੋਂ ਪੈ ਜਾਂਦਾ।
ਹੂੰ।
ਮੇਰੀ ਮੈਂ ਤੁਹਾਨੂੰ ਦੱਸਦੀ ਹਾਂ, ਮੇਰੇ ਭੈਣ ਭਰਾਵਾਂ ਨੇ ਵੀ ਮੈਨੂੰ ਇਹ ਚੀਜ਼ ਦਾ ਬਹੁਤ ਸਮਝਾਇਆ, ਠੀਕ ਆ, ਸਾਰਿਆਂ ਨੇ ਸਮਝਾਇਆ, ਚਲੋ ਗਲਤੀਆਂ ਹੁੰਦੀਆਂ, ਅਫਸਾਨਾ ਹਰਿਆਂ ਨੇ ਵੀ, ਸਭ ਨੇ ਸਮਝਾਇਆ, ਮਾਂ ਪਿਓ ਨੇ ਵੀ, ਪਰ ਹੁਣ ਮੈਂ ਆਪਦੇ ਆਪ ਨੂੰ ਸੈੱਟ ਆ, ਮੈਂ ਸਹੀ ਹਾਂ, ਵਧੀਆ।
ਹੂੰ। ਠੀਕ ਹੈ।
ਕੋਈ ਐਂ ਵੀ ਨਹੀਂ ਆਪਾਂ ਵੀ ਕੋਈ ਬਾਹਲਾ ਕਿਸੇ ਪਾਸੇ ਭੱਜਣੇ ਦੇ।
ਨਹੀਂ, ਮਨ 'ਚ ਉਲਾਂਭਾ ਜਿਹਾ ਇਸ ਚੀਜ਼ ਦਾ ਹੈ ਵੀ ਇੱਕ ਹਮਸਫਰ ਤਾਂ ਹੋਣਾ ਚਾਹੀਦਾ ਜ਼ਿੰਦਗੀ ਦੇ ਵਿੱਚ, ਇੱਕ ਮੋਢਾ ਤਾਂ ਹੋਣਾ ਚਾਹੀਦਾ।
ਹਾਂ ਹੋਣਾ ਚਾਹੀਦਾ, ਹਾਂਜੀ, ਪਰ ਕੀ ਕਰਕੇ ਕਿਸਮਤ 'ਚ ਹੈ ਹੀ ਨਹੀਂ ਉਹ ਚੀਜ਼ ਕਰਕੇ।
ਅੱਛਾ। ਉੱਦਾਂ ਮਨ 'ਚ ਕਦੇ ਰਾਤ ਨੂੰ ਰੱਬ ਨਾਲ ਕਰਦੇ ਹੋ ਗੱਲਾਂ?
ਵੀ ਹੋਣਾ ਚਾਹੀਦਾ ਕੋਈ?
ਮਨ ਤਾਂ ਦੁਖੀ ਹੁੰਦਾ, ਪਰ ਪਤਾ ਕੀ ਚੀਜ਼ ਆ, ਪਰ ਮੈਂ ਦੱਸ ਨਹੀਂ ਸਕਦੀ, ਬਹੁਤ ਮਨ 'ਚ ਹੈਗਾ ਸਾਰਾ ਕੁਛ, ਪਰ ਚਲੋ ਜੋ ਵੀ ਹੈ ਠੀਕ, ਪਰਮਾਤਮਾ ਨੇ ਜਿੱਥੇ ਰੱਖਿਆ।
ਨਹੀਂ ਨਹੀਂ, ਤੁਸੀਂ ਇਮੋਸ਼ਨਲ ਨਹੀਂ ਹੋਣਾ। ਹੂੰ
ਮੈਨੂੰ ਤਾਂ ਇਹ ਲੱਗਦਾ ਵੀ ਕਿਸਮਤ ਦੇ ਵਿੱਚ ਹੈ ਨਹੀਂ ਸੁੱਖ, ਹੈ ਨਹੀਂ। ਬੰਦੇ ਬੰਦੇ ਦਾ ਚਲੋ ਹੁੰਦਾ ਸਭ ਨੂੰ, ਇੱਕ ਬੇਟਾ ਚਲੋ ਵਧੀਆ,
ਹੂੰ
ਪਰ ਨਹੀਂ, ਮੇਰੀ ਤਾਂ ਲਾਈਫ ਖਰਾਬ ਆ, ਮੇਰੀ ਤਾਂ ਜ਼ਿੰਦਗੀ ਬਹੁਤ ਖਰਾਬ ਹੋ ਗਈ। ਪਰ ਮੈਂ ਹੁਣ ਸੈੱਟ ਆ, ਮੇਰੇ ਕੋਈ ਭੈਣ ਭਰਾਵਾਂ ਕੰਨੋਂ ਨਹੀਂ, ਵਧੀਆ ਮੈਂ ਐਸ਼ ਕਰਦੀ ਹੈਗੀ।
ਹੂੰ
ਮੈਨੂੰ ਸਾਰੇ ਕਹਿੰਦੇ ਤੈਨੂੰ ਜਿਹੜੀ ਚੀਜ਼ ਦੀ ਲੋੜ ਆ, ਚੀਜ਼ ਆ ਵਧੀਆ, ਚਲੋ। ਪਰ ਇਹ ਜਿੱਦਾਂ ਤੁਸੀਂ ਮੈਨੂੰ ਪੁੱਛ ਲਿਆ, ਮੈਥੋਂ ਇਹ ਚੀਜ਼ ਨਾ ਉਹ ਨਹੀਂ ਰੱਖੀ ਗਈ, ਹੁਣ ਤੁਸੀਂ ਓਹਲਾ ਨਹੀਂ ਰੱਖਿਆ ਗਿਆ ਹੈ ਨਾ।
ਓਹਲਾ ਨਹੀਂ ਰਹੇ।
ਚਲੋ ਸਾਰਾ ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ, ਮੈਨੂੰ ਕੋਈ ਉਹ ਨਹੀਂ ਫਰਕ ਨਹੀਂ ਗਾ, ਪਰ ਗੱਲ ਕਹਿ ਕੇ ਤੁਸੀਂ ਮੇਰਾ ਮਨ ਅੰਦਰੋਂ ਭਰਿਆ ਭਰਿਆ ਆ।
ਨਹੀਂ, ਉਹ ਸਾਡਾ ਤਾਂ ਫਿਰ ਫਰੋਲਣਾ ਹੁੰਦਾ ਬੰਦੇ ਨੂੰ।
ਹਾਂਜੀ ਹਾਂਜੀ, ਤਾਂ ਕਰਕੇ ਇਹ ਚੀਜ਼ ਆ। ਭੈਣ ਭਰਾਵਾਂ ਕੰਨੋਂ ਮੈਨੂੰ ਕੁਛ ਨਹੀਂ ਗਾ।
ਹੂੰ
ਮੈਂ ਮੇਰਾ ਬ੍ਰਦਰ ਵੀ ਕਹਿੰਦਾ ਤੂੰ ਐਸ਼ ਕਰ, ਜੋ ਵੀ ਕੁਛ ਵੀ ਆ, ਠੀਕ ਆ।
ਹੂੰ
ਅਤੇ ਪਰ ਸਿਸਟਰ ਕੰਨੋਂ ਵੀ ਆ, ਸਾਡੇ ਭੈਣ ਭਰਾਵਾਂ ਦਾ ਸਾਰਿਆਂ ਦਾ ਵਧੀਆ।
ਪਰ ਐ ਹੁੰਦਾ ਨਾ ਵੀ ਕਿ ਵੀ ਕਿਸੇ ਦੇ ਸਿਰ ਤੇ ਐਸ਼ ਕਰੀਏ, ਕਿੱਥੇ ਹੁਣ ਆਪ ਜ਼ਿੰਦਗੀ ਚਲਾਉਣੀ ਹੈ, ਕਿੱਥੇ ਸਾਨੂੰ ਐ ਹੁੰਦਾ ਵੀ ਆਰਡਰ ਲਾ ਦੇਣਾ।
ਹਾਂ, ਹੁਣ ਪਹਿਲਾਂ ਮੇਰਾ ਧਿਆਨ ਨਹੀਂ ਸੀਗਾ, ਹੁਣ ਮੇਰਾ ਧਿਆਨ ਆ ਵੀ ਚਲੋ ਮੈਂ ਗਾ ਗਾਉਣ ਕੰਨੀ ਵੀ ਕਰਿਆ ਕੁਛ। ਤਾਂ ਮੈਂ ਇਹਨਾਂ ਗੱਲਾਂ ਕਰਕੇ ਥੋੜ੍ਹਾ ਪਿੱਛੇ ਹੋ ਗਈ। ਪਹਿਲਾਂ ਮੈਂ ਮੇਰਾ ਉਦੋਂ ਛੋਟੀ ਉਮਰ 'ਚ ਵਿਆਹ ਹੋ ਗਿਆ, ਜਦੋਂ ਥੋੜ੍ਹਾ ਜਿਹਾ ਟਾਈਮ ਜਾਏ ਦੋ ਹਜ਼ਾਰ ਸੋਲਾਂ ਦੇ ਵਿੱਚ ਧਿਆਨ ਦਿੱਤਾ ਗਾਇਕੀ ਕੰਨੀ, ਠੀਕ ਆ, ਵਧੀਆ।
ਹੂੰ ਜੀ
ਮੈਂ ਬਾਹਰ ਵੀ ਜਾ ਕੇ ਆਈ, ਇੱਕ ਦੋ ਵੀਜ਼ੇ ਲੱਗੇ ਮੇਰੇ।
ਹੂੰ
ਪਹਿਲਾਂ ਮੇਰਾ ਮੈਂ ਦੇਖ ਲਓ, ਅੱਜ ਕੱਲ੍ਹ ਲੋਕਾਂ ਦੇ ਵੀਜ਼ੇ ਲੱਗਦੇ ਆ ਨਾ ਕੈਨੇਡਾ ਦਾ, ਅਤੇ ਮੈਂ ਦੇਖ ਲਓ ਉਹ ਚੱਕਰ ਦੇ ਵਿੱਚ ਆਪਦਾ ਕੈਨੇਡਾ ਹੀ ਨਹੀਂ ਗਈ, ਠੀਕ ਆ।
ਹੂੰ ਹੂੰ।